ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਗੱਲ ਕਰਾਂਗੇ 10 ਕਿਲੋ ਵਾਲੀ ਗਾਂ ਦੇ ਦੁੱਧ ਬਾਰੇ। ਗੱਲ ਐ ਸੀ, ਮੈਂ ਨਾ ਅੱਜ ਵੀਡੀਓ ਵੇਖ ਰਿਹਾ ਸੀ ਦੁਪਹਿਰੇ, ਉਹਦੇ 'ਚ ਨਾ ਇੱਕ ਦੋ ਹੈਗੇ ਜਵਾਬ ਜਿਹੇ ਲੱਗੇ ਨੇ ਵੀ ਇੱਕ ਗਾਂ 10 ਕਿਲੋ ਦੁੱਧ ਦਿੰਦੀ ਆ ਤੇ 40 ਦੇ ਹਿਸਾਬ ਨਾਲ 400 ਦਾ ਦੁੱਧ ਹੋ ਗਿਆ, 200 ਦਾ 150 ਦਾ ਖਾਂਦੀ ਆ, 200 250 ਬਚਾ ਜਾਂਦੀ ਆ, ਠੀਕ ਆ। ਮਹੀਨੇ ਦਾ 6000 ਹੋ ਗਿਆ, ਜੇ 10 ਗਾਵਾਂ ਤੇ ਆਪਣਾ 60,000 ਰੁਪਇਆ ਹੋ ਗਿਆ। ਉੱਥੇ ਗੱਲ ਕੀ ਹੁੰਦੀ ਆ, ਉੱਥੇ ਨਾ ਬੜੇ ਭੈਣ ਭਰਾ ਵੇਖਦੇ ਨੇ, ਉਹ ਵੀਡੀਓ ਨੂੰ ਵੇਖਦੇ, ਹਰ ਕੋਈ ਪਤਾ ਗੱਲ ਕੀ, ਹਰ ਇੱਕ ਐਕਟਿਵ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ। ਤੇ ਜਿਹੜੇ ਭਰਾ ਕਈ ਨਵੇਂ ਹੁੰਦੇ ਨੇ, ਉਹ ਨਾ ਸਾਰਾ ਕੰਮਕਾਰ ਛੱਡ ਕੇ, ਆਪਦਾ ਨੌਕਰੀਆਂ ਛੱਡ ਕੇ ਉਹ ਲਾਲਚ 'ਚ ਪੈ ਜਾਂਦੇ, ਫਿਰ ਉਹ ਇੱਧਰ ਨੂੰ ਤੁਰ ਪੈਂਦੇ ਨੇ, ਚੱਲ ਵੀ ਇਹਦੇ 'ਚ ਯਾਰ ਵਧੀਆ ਪੈਸੇ ਬਣਦੇ ਹੋਣਗੇ ਤਾਂ ਹੀ ਆ। ਪਰ ਨਹੀਂ ਵੀਰੋ, 10 ਕਿਲੋ ਗਾਂ ਦੇ ਪਿੱਛੇ ਨਾ ਲੱਗਿਓ ਤੇ ਨਾ ਹੀ, ਕਿਉਂਕਿ ਇਹ ਗੱਲ ਕਰਦੇ ਜਿਹਨੇ ਬਿਜ਼ਨਸ ਕਰਨਾ, ਇੱਕ ਗਾਵਾਂ ਦਾ ਦੁੱਧ ਵੇਚ ਕੇ ਬਿਜ਼ਨਸ ਕਰਨਾ, ਉਹਨਾਂ ਵਾਸਤੇ ਗੱਲ ਕਰ ਰਿਹਾ, ਠੀਕ ਹੈ ਜੀ। ਕਰੋਸ ਗਾਂ ਦੀ, HF ਦੀ, ਇਹਨੂੰ ਖਾਸ ਕਰ, ਕਿਉਂਕਿ 25 ਲੀਟਰ ਵਾਲਾ ਵੀ ਓਨਾ ਖਾਂਦੀ ਆ, 10 ਲੀਟਰ ਵਾਲੀ ਵੀ ਓਨੀ ਖਾਊਗੀ ਤੇ 40 ਲੀਟਰ ਵਾਲੀ ਵੀ ਓਨੀ ਖਾਊਗੀ ਲਗਭਗ। ਪੱਠੇ ਤਾਂ ਲਾ ਲਓ, ਫੀਡ ਤਾਂ ਉਹ ਆਪਦੇ ਮੁਤਾਬਿਕ ਜਿੰਨੀ ਪਾ ਸਕਦੇ ਆਪਾਂ ਪਾ ਸਕਦੇ ਹਾਂ। ਪਤਾ ਗੱਲ ਕੀ ਹੁੰਦੀ ਆ, 10 ਲੀਟਰ ਵਾਲੀ ਗੱਲ ਦੀ ਗੱਲ ਕਰ ਰਹੇ ਹਾਂ ਆਪਾਂ। ਜੇ ਮੰਨ ਕੇ ਚੱਲ ਕੋਈ ਗਾਂ ਕੁਛ ਨਾ ਕਰੇ ਨਾ, ਦੁੱਧ ਨਾ ਦਵੇ, ਫੰਡਰ ਗਾਂ ਹੋਣਾ, ਉਹਨੂੰ ਜੀਣ ਵਾਸਤੇ ਵੀ 200 250 ਰੁਪਈਏ ਚਾਹੀਦੇ ਤਾਂ ਜੀਊਗੀ ਉਹ ਜੀਣ ਵਾਸਤੇ। ਤੇ ਜਿਹੜੀ ਦੁੱਧ ਦਿੰਦੀ ਹੈ ਤੇ ਉਹਨੂੰ ਫੀਡ ਪਾਵਾਂਗੇ, ਠੀਕ ਆ, ਤੇ ਉਹਨੂੰ ਉਹਦੇ 'ਚ ਦੁੱਧ ਵੀ ਕੱਢਣਾ, ਠੀਕ ਆ। ਤੇ ਜੇ ਤੇ ਆਪਾਂ ਉਹਦੇ ਦਾਣਾ ਵਧਾਤਾ ਤੇ ਆਪਾਂ ਨੂੰ 10 ਲੀਟਰ ਵਾਲੀ ਦਾ ਬਚਣਾ ਕੁਛ ਨਹੀਂ, ਜੇ ਉਹਦਾ ਦਾਣਾ ਘਟਾਤਾ ਤੇ ਉਹਨੇ ਤਾਂ ਵੀ ਕੁਛ ਨਹੀਂ ਬਚਾ ਕੇ ਦੇਣਾ, ਉਹਨੇ ਦੁੱਧ ਹੀ ਨਹੀਂ ਦੇਣਾ, ਠੀਕ ਹੈ ਜੀ। ਜਿਹੜੀ ਗੱਲ ਕਰ ਰਹੇ ਹਾਂ ਆਪਾਂ ਕਰੋਸ ਦੀ, HF ਦੀ ਜਾਂ ਪਿਓਰ HF ਦੀ ਗੱਲ ਕਰ ਰਹੇ ਹਾਂ। ਦੇਸੀ ਗਾਵਾਂ ਤਾਂ ਚਲੋ ਅਲੱਗ ਛੱਡ ਦਿਓ, ਉਹਨਾਂ ਦਾ ਤਾਂ ਇੱਕ ਅੱਡ ਮੈਟਰ ਹੈ, ਠੀਕ ਹੈ। ਬਿਜ਼ਨਸ ਕਰੋ, ਚੰਗੀ ਗਾਂ ਤੋਂ ਕਰੋ, 25 ਲੀਟਰ ਵਾਲੀ, 30 ਲੀਟਰ ਵਾਲੀ ਤੇ ਕਰੋ, ਤੁਹਾਨੂੰ ਫਿਰ ਰੁਪਈਏ ਬਚਣਗੇ। ਅੱਜ ਆਪਣੇ ਕੋਲ ਗਾਵਾਂ ਖੜੀਆਂ, ਗਾਂ ਨੂੰ ਛੱਡ ਕੇ ਵੀ 13 14 ਲੀਟਰ ਵਾਲੀ ਆ, ਬਾਕੀ ਆਪਣੀ ਸਾਰੀ 25 ਲੀਟਰ ਵਾਲੀਆਂ ਗਾਵਾਂ ਨੇ। ਇਹ ਲਾ ਲਓ ਵੀ ਸਾਰਾ ਖਰਚਾ ਕਰਕੇ ਮਸਾਂ ਹੀ 60 70 ਹਜ਼ਾਰ ਰੁਪਈਏ ਸਾਨੂੰ ਛੱਡਦੀਆਂ ਸੀ, ਠੀਕ ਹੈ ਜੀ। ਤੇ ਜੇ ਮੈਂ ਵੀ 10 10 ਲੀਟਰ ਵਾਲੀ ਬੰਨ੍ਹ ਲੈਂਦਾ ਤੇ ਮੈਨੂੰ ਸ਼ਾਇਦ ਅੱਜ ਕੁਛ ਨਾ ਬਚਦਾ। ਗੱਲ ਪਤਾ ਕਿੱਥੇ ਹੁੰਦੀ ਆ? ਗੱਲ ਹੁੰਦੀ ਆ, ਉਹ ਭੈਣ ਭਰਾ ਨਾ ਉਹ ਵੀਡੀਓ ਵੇਖ ਕੇ ਮਗਰ ਲੱਗ ਜਾਂਦੇ, ਫਿਰ ਗਾਵਾਂ ਲਿਆਉਂਦਾ, 30 40 ਹਜ਼ਾਰ ਰੁਪਈਆ ਲਾ ਦਿੰਦੇ ਨੇ। ਉਹ ਨਾ ਤੇ ਉਹ 30 40 ਹਜ਼ਾਰ ਨਾ ਦੁੱਧ ਹੁੰਦਾ, ਠੀਕ ਹੈ, ਨਾ ਉਹਦੇ ਪੈਸੇ ਪੂਰੇ ਹੁੰਦੇ ਆ। ਤੁਹਾਨੂੰ ਪਤਾ ਪਿੰਡਾਂ 'ਚ ਰੇਟ ਕੀ ਆ, 35 ਰੁਪਏ, 36 ਰੁਪਏ ਆ। ਦੱਸੋ 10 ਲੀਟਰ ਵਾਲੇ 'ਚ ਕੀ ਬਚਾ ਲੋਗੇ? 250 300 ਦਾ ਤਾਂ ਖਾ ਗਈ ਉਹ, ਰੁਪਈਏ ਤੇ ਰਹਿ ਗਏ 50, ਸ਼ਾਇਦ ਉਹ ਵੀ ਨਾ ਬਚਣ। ਪਹਿਲੀ ਗੱਲ ਤਾਂ ਉਹ ਵੀ ਨਹੀਂ ਬਚਦਾ। ਜੇ ਆਪਾਂ ਮੁੱਲ ਦੀ ਤੂੜੀ, ਮੁੱਲ ਦੇ ਪੱਠੇ, ਸਾਰਾ ਕੁਛ ਮੁੱਲ ਦਾ, ਫਿਰ ਤਾਂ ਕੱਖ ਨਹੀਂ ਬਚਦਾ, ਠੀਕ ਹੈ। 50-100 ਰੁਪਏ ਤਾਂ ਬਚ ਜਾਣਗੇ ਜੇ ਆਪਣੇ ਪੱਠੇ ਘਰ ਦੇ, ਤੂੜੀ ਘਰ ਦੀ, ਫਿਰ ਸ਼ਾਇਦ ਬਚ ਜਾਣ ਆਪਾਂ ਨੂੰ। ਤੇ ਜਿਹੜੇ ਬੈਠੇ ਨੇ, ਮੰਨ ਲਾ ਵੀ ਇਹ ਉਹਨਾਂ ਨੂੰ ਫਾਇਦਾ 10 ਲੀਟਰ ਵਾਲੇ ਜਿਹੜੇ ਸ਼ਹਿਰ 'ਚ ਬੈਠੇ ਆ, ਜਿੰਨਾਂ ਦਾ ਦੁੱਧ ਵਿਕਦਾ 50 ਰੁਪਏ, ਉਹ ਸ਼ਾਇਦ ਉਹ ਬਚਾ ਸਕਦੇ ਆ ਕੋਈ 100 100 ਕੋ 100 150 ਰੁਪਏ। ਜੇ ਮੰਨ ਲਾ ਵੀ ਉਹ ਵੀ ਜੇ ਫੀਡ ਫੂਡ ਦਾ ਘਟਾ ਘਟੂ ਕੇ, ਜੇ ਮੰਨ ਕੇ ਚੱਲ ਚੋਕਰ ਛਿਲਕਾ ਜਿਹਾ ਪਾ ਕੇ, ਤੇ ਸ਼ਾਇਦ ਉਹਨਾਂ ਨੂੰ ਬਚ ਜਾਣ।
ਤੇ ਦੋਸਤੋ, ਕਦੀ ਵੀ ਕੰਮ ਸ਼ੁਰੂ ਕਰਨਾ, ਕਿਸੇ ਦੇ ਪਿੱਛੇ ਨਾ ਲੱਗਿਓ। ਇੱਕ ਚੰਗੀ ਭਾਵੇਂ ਮੱਝ ਲੈ ਲਓ, ਇੱਕ ਭਾਵੇਂ ਚੰਗੀ ਗਾਂ ਲੈ ਲਿਓ। ਮੱਝ ਲਿਓ 15 ਲੀਟਰ ਵਾਲੀ ਤੇ ਗਾਂ ਲਿਓ 25 ਲੀਟਰ ਵਾਲੀ, ਠੀਕ ਹੈ ਜੀ। ਫਿਰ ਕੰਮ ਸ਼ੁਰੂ ਕਰਿਓ, ਫਿਰ ਪੈਸੇ ਬਚਣਗੇ। ਫਿਰ ਤੁਹਾਡੇ ਹਰ ਇੱਕ ਕੰਮ ਛੱਡ ਕੇ ਭਾਵੇਂ ਇਸ ਕੰਮ ਵੱਲ ਆ ਜਿਓ ਤੇ ਤੁਹਾਡਾ ਮਾਨਾ ਪ੍ਰੋਫਿਟ ਪ੍ਰੋਫਿਟ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲਾਂ ਚੰਗੀਆਂ ਲੱਗੀਆਂ, ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਚੈਨਲ।